ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਆਏ ਹਾਂ ਜੀ Rana fashion boutique, Maur Mandi, Dashmesh Nagar, ਗਲੀ ਨੰਬਰ ਦੋ, ਨੀਅਰ ਬੱਸ ਸਟੈਂਡ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਕੋਟਨ ਦੇ ਸੂਟ ਵਿਦ ਦੁਪੱਟਾ। ਇਹ ਉਹ ਕੋਟਨ ਨਹੀਂ ਹੈਗੀ ਜੀ ਜਿਹੜਾ ਸੂਟ ਆਪਾਂ ਪੰਜ ਸੌ ਦਾ ਲੈ ਲੈਂਦੇ ਹਾਂ ਨਾ, ਉਹ ਕੋਟਨ ਨਹੀਂ ਹੈਗੀ। ਉਸ ਦੇ ਕੰਪੈਰੀਟਿਵਲੀ ਬਹੁਤ ਜ਼ਿਆਦਾ ਸੁਪੀਰੀਅਰ ਕੋਟਨ ਹੈਗੀ ਹੈ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ। ਔਰ ਕੈਟਲੌਗ ਵਾਲੀ ਇਹ ਕਿੱਟ ਹੈਗੀ ਜਿਹੜੀ ਤੁਹਾਨੂੰ ਆਪਾਂ ਦਿਖਾਵਾਂਗੇ, ਕੈਟਲੌਗ ਹੈ ਇਹ। ਔਰ ਇਸ ਦੇ ਵਿੱਚ ਬਾਰਾਂ ਸੂਟ ਆਉਣਗੇ ਜੀ। ਬਾਰਾਂ ਸੂਟਾਂ ਦੇ ਕਲਰ ਅਲੱਗ-ਅਲੱਗ ਹੋਣਗੇ ਤੇ ਡਿਜ਼ਾਈਨ ਵੀ ਸਾਰਿਆਂ ਦੇ ਅਲੱਗ-ਅਲੱਗ ਹੋਣਗੇ ਜੀ। ਔਰ ਆਪਣਾ ਕੰਮ ਹੋਲਸੇਲ ਐਂਡ ਰਿਟੇਲ ਦੋਨੋਂ ਹੀ ਹੈ ਜੀ। ਜੇ ਤੁਸੀਂ ਕਿਸੇ ਭੈਣ ਭਰਾ ਨੇ ਕੰਮ ਕਰਦਾ ਤਾਂ ਆਪਣੇ ਨਾਲ ਜੁੜਨਾ ਚਾਹੁੰਦਾ ਤਾਂ ਉਹ ਆਪਣੇ ਨਾਲ ਕੰਟੈਕਟ ਕਰ ਸਕਦਾ ਜੀ WhatsApp number ਤੇ ਚੁਰਾਨਵੇਂ ਇੱਕ ਸੌ ਚੁਹੱਤਰ ਉਨਾਹਠ ਸੱਤ ਸੌ ਸੱਤ, ਚੁਰਾਨਵੇਂ ਇੱਕ ਸੌ ਚੁਹੱਤਰ ਉਨਾਹਠ ਸੱਤ ਸੌ ਸੱਤ। ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤਾਂ ਕਿ ਕੋਈ ਵੀ ਡਿਜ਼ਾਈਨ ਹੈ ਜਿਹੜਾ ਤੁਹਾਡੇ ਤੋਂ ਸਕਿਪ ਨਾ ਹੋਵੇ। ਬਹੁਤ ਸੋਹਣੇ ਡਿਜ਼ਾਈਨ ਹੈ, ਬਹੁਤ ਜ਼ਿਆਦਾ ਸੁਪੀਰੀਅਰ ਕਾਟਨ ਹੈ ਜੀ ਇਹ। ਆਪਾਂ ਇਸ ਨੂੰ ਇੰਨਾ ਕਹਿ ਸਕਦੇ ਹਾਂ ਕਿ ਜਿੱਦਾਂ ਕਿ ਪਿਓਰ ਦੇ ਦੁਪੱਟੇ ਦਾ weight ਹੁੰਦਾ ਨਾ, ਓਨਾ ਹੀ ਦੁਪੱਟੇ ਦਾ weight ਹੈ ਇਸ ਦਾ, ਓਨੇ ਕੀ ਸ਼ਰਟ ਦਾ weight ਹੈ ਤੇ ਓਨਾ ਕੀ ਬਾਟਮ ਦਾ। ਤਿੰਨੋਂ ਹੀ ਪੀਸ ਨੇ ਜਿਹੜੇ ਬਹੁਤ ਜ਼ਿਆਦਾ ਸੁਪੀਰੀਅਰ ਨੇ ਜੀ। ਕਾਟਨ ਬਹੁਤ ਜ਼ਿਆਦਾ ਸੁਪੀਰੀਅਰ ਹੋਣ ਕਰਕੇ ਇਸ ਦਾ ਬਿਲਕੁਲ ਲਾਈਟ weight suit ਹੈ ਜੀ। ਹਾਂਜੀ, ਆਹ ਆਪਣਾ ਆ ਗਿਆ ਜੀ ਫਸਟ ਡਿਜ਼ਾਈਨ, ਇਹ ਯੈਲੋ ਕਲਰ ਹੈ ਜੀ। ਆਹ ਕਲਰ ਯੈਲੋ ਹੈਗਾ, ਬਾਹਲਾ ਮਤਲਬ ਕਿ ਚੁਭਮਾ ਜਿਹਾ ਯੈਲੋ ਨਹੀਂ ਹੈਗਾ ਗਾ, ਪਿਆਰਾ ਜਿਹਾ ਯੈਲੋ ਕਲਰ ਹੈ। ਇਹ ਆਪਣੀ ਸ਼ਰਟ ਆਊਗੀ ਜੀ। ਸ਼ਰਟ ਹੈ ਜਿਹੜੀ ਉਹ ਲੈਂਥ ਵਾਈਜ਼ ਬਣੂਗੀ ਜੀ, ਆਡੀ ਨਹੀਂ ਬਣੂਗੀ। ਤੇ ਇਸ ਦੀ ਲੈਂਥ ਹੈ ਜਿਹੜੀ ਤੁਸੀਂ ਜਿੰਨੀ ਮਰਜ਼ੀ ਰੱਖਣਾ ਚਾਹੁੰਦੇ ਹੋ ਰੱਖ ਸਕਦੇ ਹੋ, ਫ੍ਰੀ ਸਾਈਜ਼ ਹੈ ਜੀ। ਜਿਵੇਂ ਆਪਣੇ ਮਹਿੰਗੇ ਸੂਟ ਆਉਂਦੇ ਨੇਗੇ ਹਜ਼ਾਰ ਪਲੱਸ, ਵੈਸੇ ਆਪਣੇ ਕੋਲ ਇਸ ਦਾ ਰੇਟ ਘੱਟ ਹੈ, ਆਪਾਂ ਤੁਹਾਨੂੰ ਸਿਰਫ ਸੱਤ ਸੌ ਦੇ ਵਿੱਚ ਦੇਵਾਂਗੇ ਇਹ ਚੀਜ਼। ਬਟ ਇਹ ਲੈਂਥ ਹੈ ਜਿਹੜੀ ਇਸਦੀ ਪ੍ਰੋਪਰ ਹੋਣ ਕਰਕੇ ਇੰਚ ਟੇਪ ਫੜਾਇਆ ਨਹੀਂ ਥੋੜ੍ਹਾ, ਆਪਾਂ ਲੈਂਥ ਚੈੱਕ ਕਰੀ ਕਿੰਨੀ। ਦੂਸਰਾ, ਦੂਸਰੇ ਵਾਲਾ, ਦੂਸਰੇ ਵਾਲਾ। ਹਾਂਜੀ, ਆਪਾਂ ਇਹਦੀ ਲੈਂਥ ਜਿਹੜੀ ਚੈੱਕ ਕਰਕੇ ਤੁਹਾਨੂੰ ਦਿਖਾਉਣੇ ਆ ਜੀ ਕਿੰਨੀ ਹੈ। ਅੜਤਾਲੀ ਇੰਚ ਲੈਂਥ ਹੈ ਜੀ ਇਸ ਦੀ ਲੈਂਥ ਅੜਤਾਲੀ ਇੰਚ ਹੈਗੀ ਹੈਗੀ ਤੇ ਇਸ ਨੂੰ ਫ੍ਰੀ ਸਾਈਜ਼ ਹੈ ਜੀ। ਇਸ ਨੂੰ ਜਿੰਨਾ ਮਰਜ਼ੀ ਤੁਸੀਂ ਲੈਂਥ ਰੱਖ ਕੇ ਇਸ ਨੂੰ ਰੈਡੀ ਕਰ ਸਕਦੇ ਹੋ ਸ਼ਰਟ ਨੂੰ। ਔਰ ਆਹ ਬਾਰਡਰ ਹੈ ਜਿਹੜਾ ਦਿੱਤਾ ਹੋਇਆ ਜੀ ਡਿਜ਼ਾਈਨ ਪਾਉਣ ਵਾਸਤੇ, ਤੁਸੀਂ ਬਾਜੂ ਤੇ, ਗਲੇ ਤੇ, ਬਾਟਮ ਤੇ, ਪਲਾਜੋ ਤੇ ਜਿੱਦਾਂ ਮਰਜ਼ੀ ਡਿਜ਼ਾਈਨ ਪਾ ਸਕਦੇ ਹੋ। ਔਰ ਇਸ ਦੀ ਬਾਟਮ ਹੈ ਜਿਹੜੀ ਉਹ ਵੀ ਪ੍ਰਿੰਟਡ ਰਹੂਗੀ ਜੀ। ਇਸ ਦੀ ਬਾਟਮ ਹੈਗੀ ਹੈ ਜੋ ਉਹ ਵੀ ਪ੍ਰਿੰਟਡ ਰਹੂਗੀ।
ਮਤਲਬ ਕਿ ਡਿਜ਼ਾਈਨਰ ਰਹੂਗੀ। ਆ ਇਸ ਦੀ ਬਾਟਮ ਆ ਗਈ ਜੀ, ਲਾਈਨਾਂ ਵਾਲੀ ਬਾਟਮ ਰਹੂਗੀ। ਤੇ ਤੁਹਾਨੂੰ ਦੁਪੱਟਾ ਦਿਖਾਉਣੇ ਆਪਾਂ ਖੋਲ ਕੇ ਜੀ। ਬਹੁਤ ਸੋਹਣੇ ਸੂਟ ਨੇ ਜੀ। ਆ ਦੇਖੋ ਜੀ, ਆ ਗਿਆ ਦੁਪੱਟਾ ਬਣੀ। ਦੁਪੱਟੇ ਦਾ ਡਿਜ਼ਾਈਨ ਦਿਖਾ ਦਿਓ ਪੁੱਤ ਮੈਨੂੰ। ਵੀਡੀਓ ਥੋੜੀ ਹਿੱਲੇ ਨਾ ਪੁੱਤ, ਚੰਗਾ ਧਿਆਨ ਰੱਖਿਓ ਇਸ ਗੱਲ ਦਾ। ਇਹ ਯੈਲੋ ਕਲਰ ਹੈ ਜੀ, ਹਲਕਾ ਜਿਹਾ ਯੈਲੋ ਕਲਰ ਹੈ, ਮਤਲਬ ਕਿ ਉੱਦਾਂ ਦਾ ਡਾਰਕ ਹੀ ਹੈ, ਬਟ ਚੁਭਮਾ ਨਹੀਂ ਹੈਗਾ। ਅਗਲਾ ਡਿਜ਼ਾਈਨ ਆ ਗਿਆ ਜੀ ਆਪਣੇ ਕੋਲੇ ਆਹ ਵਾਲਾ। ਇਹ ਹੈਗਾ ਆਪਣਾ ਲਾਈਟ ਔਰੇਂਜ ਕਲਰ ਹੈ ਜੀ, ਬਿਲਕੁਲ ਲਾਈਟ ਹਲਕਾ ਜਿਹਾ ਔਰੇਂਜ ਕਲਰ ਹੈਗਾ ਆਹ। ਇਹ ਹੈਗੀ ਇਸ ਦੀ ਸ਼ਰਟ ਤੇ ਇਸ ਦੀ ਬਾਰਡਰ ਹੈ ਜਿਹੜਾ ਉਹ ਇਸ ਤਰ੍ਹਾਂ ਦਾ ਜੀ, ਇਸ ਤਰ੍ਹਾਂ ਦਾ ਇਸ ਦਾ ਬਾਰਡਰ ਹੈਗਾ। ਔਰ ਬਾਟਮ ਹੈਗੀ ਜਿਹੜੀ ਇਸ ਦੀ ਜਿਗ ਜੈਗ ਵਾਲੀ ਹੈ। ਦੁਪੱਟਾ ਤੁਹਾਨੂੰ ਦਿਖਾਉਣੇ ਆਪਾਂ, ਬਿਲਕੁਲ ਲਾਈਟ ਔਰੇਂਜ ਕਲਰ ਹੈ ਜੀ। ਦੁਪੱਟੇ ਜਦੋਂ ਆਪਾਂ ਖੋਲਦੇ ਹਾਂ ਤੁਹਾਨੂੰ ਮਾੜਾ ਮੋਟਾ ਪਤਾ ਲੱਗ ਹੀ ਰਿਹਾ ਹੋਊਗਾ ਕਿ ਕਿੰਨੇ ਲਾਈਟ weight ਦੁਪੱਟੇ ਹੋਣਗੇ। ਔਰ ਕੱਟ ਹੈ ਜਿਹੜੀ ਦੁਪੱਟੇ ਦੀ ਉਹ ਪੂਰੀ ਹੋਊਗੀ ਜੀ ਢਾਈ ਮੀਟਰ। ਆਹ ਦੁਪੱਟੇ ਦਾ ਡਿਜ਼ਾਈਨ ਰਹੂਗਾ ਜੀ। ਔਰ ਅਗਲਾ ਕਲਰ ਆ ਗਿਆ ਜੀ ਆਪਣੇ ਕੋਲੇ ਗ੍ਰੇ। ਅਗਲਾ ਕਲਰ ਆ ਗਿਆ ਜੀ ਆਪਣੇ ਕੋਲੇ ਗ੍ਰੇ। ਗ੍ਰੇ ਕਲਰ ਦੀ ਡਿਜ਼ਾਈਨਿੰਗ ਹੈ ਜਿਹੜੀ ਆ ਹੈਗੀ ਹੈ ਜੀ। ਲੈਂਥ ਵਾਈਜ਼ ਸ਼ਰਟਾਂ ਬਣਨਗੀਆਂ ਜੀ। ਸ਼ਰਟ ਹੈ ਜਿਹੜੀ ਉਹ ਲੈਂਥ ਵਾਈਜ਼ ਬਣੂਗੀ ਤੇ ਲੈਂਥ ਹੈਗੀ ਜਿਹੜੀ ਇਸ ਦੀ ਅੜਤਾਲੀ ਇੰਚ ਹੈ ਜੀ। ਆਹ ਵਾਲੀ ਹੈਗੀ ਜਿਹੜੀ ਇਸ ਦੀ ਪੱਟੀ ਹੈ ਜੀ ਨਾਲ ਲੱਗੀ ਹੋਈ ਸ਼ਰਟ ਤੇ ਡਿਜ਼ਾਈਨਰ ਸੂਟ ਬਣਾਉਣ ਵਾਸਤੇ ਤੁਹਾਨੂੰ ਐਕਸਟਰਾ ਦਿੱਤੀ ਹੋਈ ਹੈ ਇਹ। ਤੇ ਆਹ ਇਸ ਦੀ ਆ ਜੂਗੀ ਜੀ ਬਾਟਮ, ਪਲਾਜ਼ੋ ਜੋ ਵੀ ਬਣਾਓਗੇ ਵਧੀਆ ਬਣੂਗਾ ਜੀ। ਬਹੁਤ ਕੱਪੜਾ ਘੱਟ ਨਹੀਂ ਹੈਗਾ ਗਾ। ਵੈਸੇ ਮੋਸਟਲੀ ਜਿਹੜੇ ਆਪਣੇ ਸਸਤੇ ਜਿਹੇ ਸੂਟ ਹੁੰਦੇ ਆ ਉਹਨਾਂ ਦੀ ਕੱਟ ਹੁੰਦੀ ਹੈ ਜਿਹੜੀ ਉਹ ਪੂਰੀ ਨਹੀਂ ਹੁੰਦੀ ਜੀ, ਕੱਟ ਘੱਟ ਹੁੰਦੀ ਹੈ। ਹਾਂਜੀ, ਆਹ ਇਸ ਦਾ ਦੁਪੱਟਾ ਰਹੂਗਾ ਜੀ ਪੂਰਾ ਖੁੱਲਾ ਡੁੱਲਾ, ਫੋਰ ਸਾਈਡ ਦਾ ਦੁਪੱਟਾ ਬਣਿਆ ਹੋਇਆ ਦੇਖੋ। ਆਹ ਦੇਖੋ ਜੀ, ਫੋਰ ਸਾਈਡ ਦਾ ਦੁਪੱਟਾ। ਪ੍ਰਾਈਸ ਰਹੂਗਾ ਸੱਤ ਸੌ ਰੁਪਏ ਜੀ ਓਨਲੀ, ਸਿਰਫ ਸੱਤ ਸੌ ਦੇ ਵਿੱਚ ਤੁਹਾਨੂੰ ਆਹ ਵੈਰਾਈਟੀ ਹੈ ਜਿਹੜੀ ਆਪਣੇ ਕੋਲੋਂ ਮਿਲੂਗੀ ਜੀ। ਔਰ ਸੈੱਟ ਵਾਈਜ਼ ਲੈਣ ਲਈ ਜੇ ਤੁਸੀਂ ਕਿਸੇ ਨੇ ਸੈੱਟ ਲੈਣਾ ਗਾ ਤਾਂ ਇਸ ਸੈੱਟ ਦੇ ਵਿੱਚ ਬਾਰਾਂ ਸੂਟ ਹੁੰਦੇ ਨੇ ਜੀ। ਬਾਰਾਂ ਸੂਟ ਹੁੰਦੇ ਆ, ਬਾਰਾਂ ਡਿਜ਼ਾਈਨ ਹੁੰਦੇ ਆ, ਬਾਰਾਂ ਕਲਰ ਹੁੰਦੇ ਨੇ। ਤਾਂ ਤੁਸੀਂ ਸੈੱਟ ਵਾਈਜ਼ ਲੈਣਾ ਹੋਵੇ ਤਾਂ ਤੁਸੀਂ ਆਪਣੇ ਨਾਲ ਕੰਟੈਕਟ ਕਰ ਸਕਦੇ ਹੋ, ਤਾਂ ਆਪਾਂ ਤੁਹਾਨੂੰ ਰੇਟ ਦੱਸ ਦਾਂਗੇ ਜੀ। ਫਿਰ ਤੁਹਾਨੂੰ ਉਸ ਦੇ ਵਿੱਚ ਬਾਰਾਂ ਸੂਟ ਲੈਣੇ ਪੈਣਗੇ ਜੀ। ਹੋਲਸੇਲ ਰੇਟ ਤੇ ਬਾਰਾਂ ਸੂਟ ਮਿਲਣਗੇ ਜੀ। ਆਹ ਆ ਗਿਆ ਜੀ ਆਪਣਾ ਅਗਲਾ ਕਲਰ, ਇਹ ਪੀਚ ਜਿਹਾ ਕਲਰ ਹੈ ਜੀ।
ਆਹ ਵਾਲਾ ਪੀਚ ਜਿਹਾ ਕਲਰ ਹੈਗਾ ਔਰ ਆ ਇਸ ਦੀ ਬਾਟਮ ਰਹੂਗੀ ਜੀ ਤੇ ਔਰ ਇਸ ਦੀ ਪੱਟੀ ਹੈ ਜਿਹੜੀ ਤੁਹਾਨੂੰ ਦਿਖਾ ਦਈਏ, ਆਹ ਵਾਲੀ ਪੱਟੀ ਰਹੂਗੀ। ਡਿਜ਼ਾਈਨ ਬਣਾਉਣ ਵਾਸਤੇ ਆਪਾਂ ਨੂੰ ਪੱਟੀ ਦਿੱਤੀ ਹੋਈ ਹੈ ਇਸ ਦੀ। ਔਰ ਹੁਣ ਤੁਹਾਨੂੰ ਆਪਾਂ ਦਿਖਾਉਂਦੇ ਦੁਪੱਟਾ ਜੀ। ਆ ਰਹੂਗਾ ਜੀ ਇਸ ਦਾ ਦੁਪੱਟਾ। ਬਿਲਕੁਲ ਲਾਈਟ weight suit ਨੇ ਜੀ, ਬਿਲਕੁਲ ਲਾਈਟ weight। ਅਗਲਾ ਆ ਗਿਆ ਜੀ ਆਪਣੇ ਕੋਲੇ ਲਾਈਟ ਮੋਰ ਪੰਖੀ ਜਿਹਾ ਕਲਰ ਹੈ ਜੀ। ਲਾਈਟ ਮੋਰ ਪੰਖੀ ਕਹਿ ਸਕਦੇ ਹਾਂ ਜਾਂ ਇਸ ਨੂੰ ਆਪਾਂ ਮਤਲਬ ਕਿ ਡਾਰਕ ਸਕਾਈ ਬਲੂ ਵੀ ਕਹਿ ਸਕਦੇ ਹਾਂ। ਮਤਲਬ ਕਿ ਸਕਾਈ ਬਲੂ ਤਾਂ ਨਹੀਂ ਕਹਾਂਗੇ ਆਪਾਂ ਇਹਨੂੰ, ਇਹ ਕਲਰ ਹੀ ਮੋਰ ਪੰਖੀ, ਲਾਈਟ ਮੋਰ ਪੰਖੀ ਜਿਹਾ ਕਲਰ ਹੈ।
ਸ਼ਾਰਕ ਕਲਰ ਆ, ਸ਼ਾਰਕ, ਜਿਹੜਾ ਸ਼ਾਰਕ ਦਾ ਹੁੰਦਾ।
ਓਕੇ, ਦੇਖੋ ਜੀ, ਮਨੀਤ ਕਹਿੰਦਾ ਮੰਮਾ ਇਹ ਸ਼ਾਰਕ ਕਲਰ ਹੈ। ਔਰ ਆ ਰਹੂਗੀ ਜੀ ਇਸ ਦੀ ਬਾਟਮ। ਡਿਜ਼ਾਈਨਰ ਪੀਸ ਨੇ ਜੀ, ਆਫਿਸ ਵੀਅਰ ਵਾਲੇ ਸੂਟ ਨੇ ਇਹ। ਇਹ ਆਫਿਸ ਵੀਅਰ ਵਾਲੇ ਸੂਟ ਨੇ ਜੀ, ਬਹੁਤ ਸੋਹਣੇ। ਜਿਹੜੀਆਂ ਮੇਰੀਆਂ ਭੈਣਾਂ ਜੌਬ ਕਰਦੀਆਂ, ਉਹ ਈਜ਼ੀਲੀ ਇਹਨਾਂ ਨੂੰ ਬਾਈ ਕਰ ਸਕਦੀਆਂ ਨੇ ਜੀ। ਸ਼ਿਪਿੰਗ ਚਾਰਜ ਹੈ ਜਿਹੜਾ ਉਹ ਐਕਸਟਰਾ ਰਹੂਗਾ ਜੀ। ਸ਼ਿਪਿੰਗ ਚਾਰਜ ਇਸ ਦੇ ਵਿੱਚ ਐਡ ਨਹੀਂ ਹੈਗਾ, ਉਹ ਐਕਸਟਰਾ ਰਹੂਗਾ ਜੀ। ਇਹ ਆਹ ਸੂਟ ਨੇ ਜੀ ਬੈਗ ਵਾਲੇ, ਤੁਹਾਨੂੰ ਦਿਖਾਉਂਦੇ ਆਪਾਂ। ਆਹ ਸੂਟ ਨੇ ਜੀ, ਇਸ ਤਰ੍ਹਾਂ ਪੈਕਿੰਗ ਆ, ਬੈਗ ਵਾਲੇ ਸੂਟ ਨੇ ਜੀ ਆ ਜਿਹੜੇ ਆਪਾਂ ਤੁਹਾਨੂੰ ਦਿਖਾ ਰਹੇ ਆ। ਚੰਗੇ ਘਰ ਦਾ ਮਾਲ ਹੈ ਜੀ, ਏਕੇ ਟੈਕਸ ਦਾ ਨਹੀਂ ਹੈਗਾ ਜੀ, ਇਹ ਮੰਗਲਾ ਦਾ ਹੈ। ਮੰਗਲਾ ਬ੍ਰਾਂਡ ਦੇ ਸੂਟ ਨੇ ਜੀ। ਔਰ ਅਗਲਾ ਆ ਗਿਆ ਜੀ ਆ ਆਪਣੇ ਕੋਲੇ light orange colour, light orange colour. ਆ ਇਸ ਦੀ ਪੱਟੀ ਦਿੱਤੀ ਹੋਈ ਹੈ ਜੀ ਡਿਜ਼ਾਈਨ ਬਣਾਉਣ ਵਾਸਤੇ। ਆ ਇਸ ਦੀ ਆਊਗੀ ਬਾਟਮ। ਲਾਈਟ orange colour ਹੈ ਜੀ, ਲਾਈਟ orange, ਮਿੱਠਾ ਜਿਹਾ orange colour ਹੈ, ਬਿਲਕੁਲ ਗਰਮੀਆਂ ਵਾਲਾ ਕਲਰ ਹੈ ਜੀ। ਬਹੁਤ ਪਿਆਰਾ ਦੁਪੱਟਾ ਹੈ ਇਸ ਦਾ, ਬਹੁਤ ਸੋਹਣਾ ਡਿਜ਼ਾਈਨਰ ਪੀਸ ਹੈ। ਸਾਰੇ ਡਿਜ਼ਾਈਨ ਹੀ ਅਲੱਗ-ਅਲੱਗ ਦੇ ਨੇ ਜੀ।
ਬੇਸ ਬਹੁਤ ਸੁਪੀਰੀਅਰ ਹੈ ਜੀ। ਜਿਵੇਂ ਆਪਾਂ ਕਹਿੰਦੇ ਆ ਕਿ ਇਹੋ ਜਿਹੇ ਕਾਟਨ ਦੁਪੱਟੇ ਹੋਣ ਜਿਹੜੇ ਸਾਨੂੰ ਪਾਇਆਂ ਦਾ ਪਤਾ ਨਾ ਲੱਗੇ, ਉਹ ਚੀਜ਼ਾਂ ਨੇ ਜੀ। ਹਾਂਜੀ, ਅਗਲਾ ਆ ਗਿਆ ਰਾਮਾ ਗ੍ਰੀਨ। ਰਾਮਾ ਗ੍ਰੀਨ ਕਲਰ ਆ ਗਿਆ ਜੀ। ਆਹ ਵਾਲਾ ਰਹੂਗਾ ਇਸ ਦਾ ਬਾਰਡਰ ਔਰ ਆਹ ਵਾਲੀ ਆਊਗੀ ਜੀ ਇਸ ਦੀ ਬਾਟਮ। ਪਲਾਜੋ ਜੋ ਮਰਜ਼ੀ ਬਣਾਓ ਜੀ, ਕੱਪੜਾ ਵਾਧੂ ਹੈ, ਜੋ ਮਰਜ਼ੀ ਬਣਾ ਸਕਦੇ ਹੋ ਤੁਸੀਂ। ਹੈਵੀ ਬਾਟਮ ਵੀ ਬਣਾ ਸਕਦੇ ਹੋ, ਪਲਾਜੋ ਵੀ ਬਣਾ ਸਕਦੇ ਹੋ। ਔਰ ਦੁਪੱਟਾ ਰਹੂਗਾ ਇਸ ਦਾ ਆਹ ਵਾਲਾ ਜੀ। ਬਨੀਤ, ਦੁਪੱਟਾ ਦਿਖਾਓ ਪੁੱਤ ਧਿਆਨ ਨਾਲ। ਹਾਂਜੀ, ਆ ਇਸ ਦਾ ਦੁਪੱਟਾ ਰਹੂਗਾ ਜੀ। ਪ੍ਰਾਈਸ ਰਹੂਗਾ ਸੱਤ ਸੌ ਰੁਪਏ ਜੀ। ਅੱਜ ਸੱਤ ਸੌ ਵਾਲੇ ਚੱਲ ਰਹੇ ਨੇ ਆਪਣੇ ਕੋਲੇ। ਆ ਲਵੈਂਡਰ ਕਲਰ ਆ ਗਿਆ ਜੀ। ਡਿਜ਼ਾਈਨ ਦੇਖੋ ਕਿੰਨਾ ਪਿਆਰਾ ਲਵੈਂਡਰ ਕਲਰ ਆ ਗਿਆ ਜੀ। ਆ ਇਸ ਦੀ ਪੱਟੀ ਰਹੂਗੀ ਔਰ ਆ ਇਸ ਦੀ ਰਹੂਗੀ ਜੀ ਬਾਟਮ ਤੇ ਆ ਰਹੂਗਾ ਜੀ ਇਸ ਦਾ ਦੁਪੱਟਾ। ਲਵੈਂਡਰ ਕਲਰ ਹੈ ਜੀ ਇਹ, ਲਾਈਟ ਲਵੈਂਡਰ ਕਲਰ। ਪ੍ਰਾਈਸ ਰਹੂਗਾ ਸੱਤ ਸੌ ਰੁਪਏ ਓਨਲੀ। ਨੈਕਸਟ ਕਲਰ ਆ ਗਿਆ ਜੀ ਆਪਣਾ ਮਹਿੰਦੀ ਪੈਰਟ। ਇਹ ਉਹ ਪੈਰਟ ਨਹੀਂ ਹੈਗਾ ਕਿ ਚੁੰਮਾ ਜਾਂ ਪੈਰਟ ਹੋਵੇ, ਮਹਿੰਦੀ ਪੈਰਟ ਕਲਰ ਹੈ ਜੀ। ਆ ਇਸ ਦਾ ਬਾਰਡਰ ਰਹੂਗਾ ਜੀ, ਮਹਿੰਦੀ ਪੈਰਟ ਕਲਰ, ਔਰ ਇਸ ਦਾ ਬਾਰਡਰ ਰਹੂਗਾ। ਆ ਰਹੂਗੀ ਜੀ ਇਸ ਦੀ ਬਾਟਮ ਔਰ ਆ ਰਹੂਗਾ ਜੀ ਇਸ ਦਾ ਦੁਪੱਟਾ। ਦੁਪੱਟਾ ਦੇਖੋ ਕਿੰਨਾ ਪਿਆਰਾ ਹੈ ਜੀ। ਪ੍ਰਾਈਸ ਰਹੂਗਾ ਸੱਤ ਸੌ ਰੁਪਏ ਓਨਲੀ। ਸਿਰਫ ਸੱਤ ਸੌ ਦੇ ਵਿੱਚ ਤੁਹਾਨੂੰ ਆਪਣੇ ਕੋਲੋਂ ਆਹ ਵੈਰਾਈਟੀ ਜਿਹੜੀ ਮਿਲੂਗੀ ਜੀ। ਔਰ ਅਗਲਾ ਸੂਟ ਆ ਗਿਆ ਜੀ ਆਪਣਾ ਆਹ ਵਾਲਾ। ਇਹ ਹੈਗਾ ਪੀਚ ਪਿੰਕ ਕਲਰ ਹੈ ਜੀ, ਪਿੰਕ ਨਹੀਂ ਹੈਗਾ, ਪੀਚ ਜਿਹਾ ਕਲਰ ਹੈਗਾ ਇਹ। ਔਰ ਆ ਰਹੂਗੀ ਇਸ ਦੀ ਬਾਟਮ। ਹੁਣ ਆਪਾਂ ਤੁਹਾਨੂੰ ਦਿਖਾਉਣਾ ਇਸ ਦਾ ਦੁਪੱਟਾ। ਦੁਪੱਟਾ ਤੁਹਾਨੂੰ ਪੂਰਾ ਖੋਲ ਕੇ ਦਿਖਾਉਂਦੇ ਆ ਜੀ। ਆ ਆ ਗਿਆ ਜੀ ਇਸ ਦਾ ਦੁਪੱਟਾ, ਦੇਖੋ ਕਿੰਨੀ ਸੋਹਣੀ ਚੀਜ਼ ਹੈ ਜੀ।
ਬਹੁਤ ਸੋਹਣੇ, ਬਹੁਤ ਲਾਈਟ weight superior ਹੈਗੇ ਨੇ ਜੀ। ਜੇ ਕੋਈ ਕਸਟਮਰ ਆਪਣੇ ਕੋਲੇ ਵਿਜ਼ਿਟ ਕਰਕੇ ਲੈਣਾ ਚਾਹੁੰਦਾ ਤਾਂ ਤੁਹਾਨੂੰ ਆਪਣੇ ਕੋਲੋਂ ਦੋ ਹਜ਼ਾਰ ਪੱਚੀ ਸੌ ਦਾ ਵੀ ਕੋਟਨ ਦੁਪੱਟਾ ਸੂਟ ਹੈ ਜਿਹੜਾ ਉਹ ਮਿਲੂਗਾ ਜੀ। ਆਪਣੇ ਕੋਲੇ ਮੇਨਲੀ ਏਕੇ ਟੈਕਸ, ਅੰਕੁਰ, ਤਮੰਨਾ, ਬੀ ਐਲ ਐਮ ਦੀ ਵੈਰਾਈਟੀ ਹੁੰਦੀ ਹੈ ਜੀ। ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਕਰ ਦਿਓ ਜੀ। ਅੱਗੇ ਤੋਂ ਅੱਗੇ ਸ਼ੇਅਰ ਕਰੀ ਜਾਇਓ ਤਾਂ ਕਿ ਆਪਾਂ ਵੱਧ ਤੋਂ ਵੱਧ ਭੈਣਾਂ ਦਾ ਕੀ ਹੈ ਫਾਇਦਾ ਕਰ ਸਕੀਏ। ਜੋ ਕੰਮ ਕਰਦੇ ਨੇ ਕੱਪੜੇ ਦਾ, ਜੇਕਰ ਆਪਣੇ ਤੋਂ ਲੈਣਾ ਚਾਹੁੰਦੇ ਆ ਤਾਂ ਤੁਸੀਂ ਆਪਣੇ ਨਾਲ ਕੰਟੈਕਟ ਕਰ ਸਕਦੇ ਹੋ ਜੀ WhatsApp number ਤੇ। ਜਿਹੜਾ ਆਪਾਂ ਵੀਡੀਓ ਦੇ ਵਿੱਚ ਦੱਸਦੇ ਆ ਜੀ, ਉਹ ਓਨਲੀ ਰਿਟੇਲ ਪ੍ਰਾਈਸ ਹੈ ਜੀ, ਸ਼ਿਪਿੰਗ ਐਕਸਟਰਾ ਰਹੂਗੀ ਜੀ। ਮਿਲਦੇ ਹਾਂ ਅਗਲੀ ਵੀਡੀਓ 'ਚ, ਧੰਨਵਾਦ।